ਚਲੋ ਵੀ ਚਲੋ, ਸਿੰਘੂ ਬਾਰਡਰ ਵਾਲੇ, ਸਿੰਘੂ ਬਾਰਡਰ ਵਾਲੇ, ਆ ਜਾਓ ਬਈ, ਆ ਜਾਓ।
ਵਿਆਹ ਰੁੜ ਜਾਣਿਓ, ਕਿੱਧਰ ਚੱਲਿਆ? ਸਾਨੂੰ ਵੀ ਲੈ ਚੱਲੋ।
ਓ ਬੀਬਾ, ਅਸੀਂ ਚੱਲੇ ਆਂ ਸਿੰਘੂ ਬਾਰਡਰ ਤੇ, ਛੇਤੀ ਛੇਤੀ ਚੜੋ ਕਰਾਂ, ਗੱਡੀ ਤੁਰਨ ਵਾਲੀ ਐ। ਓ ਚੰਨੀ, ਜੇ ਚੱਲਣਾ ਛੇਤੀ ਛੇਤੀ ਚੜ ਕੇ ਰਾਂ।
ਉਹ ਕਿਆ ਗੱਲਾਂ ਕਰਦਾ ਚਾਚਾ, ਮੈਂ ਤਾਂ ਨਹੀਂ ਜਾਂਦਾ ਭਰਾਵਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਮੈਨੂੰ ਤਾਂ ਅਗਲੇ ਰਾਹ 'ਚ ਹੀ ਚੱਕ ਲੈਂਦੇ ਐ।
ਓਏ ਹੁਣ ਤਾਂ ਮੈਂ ਤੈਨੂੰ ਖੁਦ ਫੀਟਰ ਤੇ ਲੈ ਕੇ ਜਾ ਰਿਹਾ।
ਉਹ ਨਾ ਵਾ ਭਰਾਵਾ, ਸਾਨੂੰ ਤੇਰਾ ਤੇ ਕੋਈ ਭਰੋਸਾ ਨਹੀਂ, ਕੀ ਪਤਾ ਤੂੰ ਕਿੱਥੇ ਜਾ ਕੇ ਲਾ ਦੇ। ਇਹ ਰੁੜ ਜਾਣੇ, ਵਿਚਾਲੋ ਬਾੜ ਦੋ ਵਿਚਾਲੋ, ਜੇ ਕਿਤੇ ਰਾਹ 'ਚ ਲਾਤਾ ਸਾਨੂੰ।
ਓ ਭਾਈ, ਤੂੰ ਜਮਾ ਫਿਕਰ ਨਾ ਕਰ, ਤੈਨੂੰ ਤੁਰ ਲਾ ਕੇ ਆਵਾਂਗੇ, ਪਰ ਅਸੀਂ ਗਾਹਾਂ ਨਹੀਂ ਜਾਂਦੇ।
ਉਹ ਕਿਉਂ ਭਰਜਾਈ, ਤੈਨੂੰ ਮੈਂ ਕਿਹਾ ਸੀ ਨਾ, ਇਹ ਬੰਦੇ ਬਹੁਤ ਤੇਜ਼ ਨੇ, ਇਹ ਆਪਾਂ ਨੂੰ ਲਾ ਕੇ ਅੱਧ ਵਿਚਾਲੇ ਪਿੱਛੇ ਮੁੜ ਆਉਣਗੇ।